ਦਾਦੀ ਮਾਂ, ਆਹ ਮੇਰੇ ਪਾਪਾ ਨੇ ਨਾ ਨਹੁੰ ਲਿਆ ਕੇ ਦਿੱਤੇ, ਕਿੱਡੇ ਸੋਹਣੇ।
ਕਰ ਮੈਂ ਵੇਖਾਂ। ਬੜੇ ਸੋਹਣੇ ਆਏ। ਇਹ ਕਿੱਦਾਂ ਲਾਉਣੇ ਆ?
ਇਹ ਆ ਮੈਂ ਦਿਖਾਵਾਂ?
ਹਾਂ।
ਇਹ ਇੱਥੋਂ ਆ ਲਾਉਣੀ।
ਕੀ ਲਾਉਣੀ?
ਆਹ ਗਮ ਵਾ ਨਾ।
ਆਹੋ।
ਇੱਥੋਂ ਲਾਉਣਾ।
ਹਾਂ।
ਫੇਰ ਇਹਦੀ ਆ ਪਲਾਸਟਿਕ ਲਾਉਣੀ ਨਾ।
ਹਾਂ, ਤੇ ਇਹ ਵੀ ਨਾਲ ਹੀ ਦਿੰਦੇ ਆ?
ਹਾਂ।
ਹਾਂ।
ਆ ਲੱਥ ਗਈ।
ਆਹ।
ਤੇ ਇਹਨੂੰ ਏਦਾਂ ਲਾਤਾ। ਬਸ।
ਸੋਹਣੇ ਲੱਗਦੇ ਆ ਨਾ, ਮੈਂ ਤੇ ਐਵੇਂ ਹੀ ਆਂਦੀ ਸੀਗੀ। ਕਿੰਨੇ ਦੇ ਆਏ ਆ?
ਇਹ ਤੇ ਮੇਰੇ ਪਾਪਾ ਨੇ ਦੱਸਿਆ ਨਹੀਂ।
ਹੈਂ? ਤੇ ਤੂੰ ਹੁਣ ਨਾ ਇਹ ਰੱਖ ਲਾ, ਤੇ ਆ ਵਿਆਹ ਆ ਗਿਆ ਨਾ ਸਾਨੂੰ, ਆਪਾਂ ਵਿਆਹ ਤੇ ਲਾਵਾਂਗੇ।
ਇਹ ਖਰਾਬ ਨਹੀਂ ਹੋਣੇ, ਇਹ ਗਮ ਨਾਲ ਨਹੀਂ ਖਰਾਬ ਹੁੰਦੇ, ਇਹ ਫਿਰ ਤੋਂ ਲੱਗ ਜਾਣੇ ਜੇ ਲੱਥ ਵੀ ਗਏ ਤੇ।
ਨਹੀਂ ਤੇ ਉਹ ਗਮ ਫੇਰ ਮੁੜ ਕੇ ਕਿੱਥੋਂ ਲਵੇਂਗੀ?
ਉਹ ਓਦਾਂ ਵੀ ਦੁਕਾਨਾਂ ਤੇ ਮਿਲ ਜਾਂਦੀ ਆ।
ਲੈ ਦੋਹਰੇ ਫੇਰ ਲੈਣ ਜਾਣਾ ਵਾ?
ਨਹੀਂ।
ਹੈਂ?
ਆਹ ਗਮ ਮਿਲ ਜਾਣੀ ਆ ਤੇ ਉੱਦਾਂ ਹੀ ਰਹਿਣ ਦੇਣੇ ਆ। ਆ ਇੱਥੇ ਲਾ ਲੈਣੇ, ਲਾ ਲੈਣੇ। ਹਜੇ ਤੇ ਮੈਂ ਬਸ ਪੰਜ ਲਾਉਣੇ ਤੇ ਉਹ ਖਤਮ ਥੋੜ੍ਹਾ ਹੋ ਜਾਣੀ ਏ।
ਨਹੀਂ ਪੁੱਤ, ਤੂੰ ਰੱਖ ਲਾ ਚੰਗਾ, ਫੇਰ ਲਾਵੀਂ, ਫੇਰ ਨਵੇਂ ਨਵੇਂ ਰਹਿਣੇ, ਇਸ ਤਰ੍ਹਾਂ ਖਰਾਬ ਹੋ ਜਾਣੇ ਆ ਇਹ।
ਨਵੇਂ ਹੀ ਆ।
ਨਹੀਂ, ਹੁਣ ਖਰਾਬ ਹੋ ਜਾਣੇ ਨਾ ਜੇ ਤੂੰ ਲਾ ਲਏ।
ਨਹੀਂ ਹੁੰਦੇ।
ਦੱਸ, ਕਿੱਡੇ ਮੈਨੂੰ ਜਾਪਦੇ ਮਹਿੰਗੇ ਆਏ ਹੋਣੇ, ਤੂੰ ਮਗਰ ਪਈ ਸੀਗੀ।
ਪਤਾ ਨਹੀਂ, ਇਹ ਸਸਤੇ ਆਉਂਦੇ ਹੋਣੇ ਆ।
ਸਸਤੇ ਕਿੱਥੇ ਹੋਣੇ ਆ?
ਆਹ ਵਾਲਾ ਵੇਖੋ ਕਿੱਡਾ ਸੋਹਣਾ ਬੋ ਵਾਲਾ।
ਇਹ ਕਾਹਦੇ ਵਾਲਾ? ਇਹ ਕਿੱਥੇ ਲਾਉਣਾ? ਇਹ ਕਾਹਦੇ ਵਾਲਾ ਵਾ?
ਇਹ ਆ ਇੱਥੇ ਵੀ ਲਾ ਲਓ, ਇੱਥੇ ਸਗੋਂ ਸੋਹਣਾ ਲੱਗਦਾ, ਕਿਉਂਕਿ ਇਹ ਵਾਲੀ ਉਂਗਲੀ ਤੇ ਨਾ ਇਹ ਅਲੱਗ ਲਾਈਦਾ ਹੁੰਦਾ ਤੇ ਸੋਹਣਾ ਲੱਗਦਾ ਹੁੰਦਾ।
ਨਵੀਆਂ ਚੀਜ਼ਾਂ ਚੱਲ ਪਈਆਂ ਵਾ। ਆ ਪੈਸੇ ਲੁੱਟਣ ਦੀ ਗੱਲ ਈ ਓ ਦੁਕਾਨਾਂ ਵਾਲਿਆਂ ਦੀ। ਲੱਗਦੇ ਤੇ ਚਲੋ ਚੰਗੇ ਆ, ਤੇ ਪਰ ਪੈਸੇ ਲੁੱਟਣ ਵਾਲੀਆਂ ਗੱਲਾਂ। ਤੇ ਪੁੱਤ ਰੱਖ ਲਾ, ਮੰਨੀ ਦੀ ਹੁੰਦੀ ਕਿਸੇ ਦੀ।
ਨਹੀਂ, ਮੈਂ ਲਾਉਣੇ ਆ।
ਤੈਨੂੰ ਮੈਂ ਪਿਆਰ ਨਾਲ ਸਮਝਾਉਣ ਡਈ ਕਦੋਂ ਦੀ ਵੀ ਰੱਖ ਲਾ, ਰੱਖ ਲਾ, ਤੂੰ ਮੰਨਦੀ ਹੈ ਨਹੀਂ ਕਿਸੇ ਦੀ।
ਆ ਮੇਰਾ ਟੁੱਟ ਜਾਣਾ।
ਨਹੀਂ ਟੁੱਟਦਾ, ਫੜਾ ਇੱਧਰ ਮੈਨੂੰ।
ਨਹੀਂ ਦੇਣਾ।
ਤੈਨੂੰ ਮੈਂ ਨਹੀਂ, ਇੱਧਰ ਕਰ, ਮੈਂ ਟਰੰਕ 'ਚ ਰੱਖਾਂ, ਓਦਣ ਨੂੰ ਮੈਂ ਤੈਨੂੰ ਦੇ ਦੂੰਗੀ।
ਹੋ, ਇਹ ਫਿਰ ਲਾਉਣ ਨੂੰ ਤੇ ਲਿਆਂਦੇ ਆ।
ਲਾਉਣ ਨੂੰ ਲਿਆਂਦੇ ਤੇ ਫਿਰ ਉਦੋਂ ਲਾਵੀਂ ਨਾ ਵਿਆਹ ਤੇ।
ਇਹ ਕੋਈ ਨਾ, ਪਾਪਾ ਦੁਬਾਰਾ ਤੋਂ ਲਾ ਦੂਗੇ।
ਮੰਨਦੀ ਨਹੀਂ ਕਿਸੇ ਦੀ ਹੈਗੀ। ਮੈਂ ਟਰੰਕ 'ਚ ਰੱਖ ਲੈਨੀ ਆ, ਤੂੰ ਓਦਣ ਨੂੰ ਮੇਰੇ ਕੋਲ ਲੈ ਲਈਂ। ਜਿਹੜੀ ਜਿੱਦ ਫੜ ਲੈਂਦੀ, ਉਹੋ ਹੀ ਫੜ ਲੈਂਦੀ ਆ। ਓਦਣ ਵਿਆਹ ਵਾਲੇ ਦਿਨ ਦਊਂਗੀ ਮੈਂ ਤੈਨੂੰ।
ਕੋਈ ਨਾ, ਮੇਰੇ ਕੋਲ ਇੱਕ ਤੇ ਲੱਗਾ ਵਾ ਨਾ।
ਪਾਪਾ।
ਹਾਂ।
ਦਾਦੀ ਅੰਮਾ ਨੇ ਮੇਰੇ ਨਹੁੰ ਹੀ ਖੋਹ ਲਏ ਕਿ ਬਾਅਦ ਚ ਦਊਂਗੀ ਇਹ।
ਉਹ ਨਹੁੰ ਤੇਰੇ ਲੱਗੇ ਉੱਤੇ।
ਆਹ ਵਾਲਾ ਲੱਗਾ ਇੱਕ।
ਅੱਛਾ।
ਇਹ ਤੇ ਮੈਂ ਲੁਕਾ ਲਿਆ ਸੀ। ਮੈਂ ਦਾਦੀ ਅੰਮਾ ਕਹਿੰਦੇ ਇਹ ਕਿੱਦਾਂ ਲਾਈਦੇ ਆ? ਮੈਂ ਲਾਇਆ ਤੇ ਦਾਦੀ ਅੰਮਾ ਨੇ ਦੇਖੇ ਨਹੀਂ, ਬਾਕੀ ਲੈ ਗਏ ਤੇ ਮੈਂ ਇਹਨੂੰ ਰੱਖ ਲਿਆ ਆਪਣੇ ਕੋਲ।
ਨਹੀਂ, ਦਾਦੀ ਅੰਮਾ ਨੇ ਕਿਉਂ ਖੋਹੇ? ਉਹਨੇ ਆਪ ਲਾਉਣੇ ਆ?
ਨਹੀਂ, ਕਹਿੰਦੇ ਵਿਆਹ ਤੇ ਲਾਈਂ।
ਆਹੋ ਸੱਚ, ਵਿਆਹ ਵਾ ਰਿਸ਼ਤੇਦਾਰਾਂ ਦਾ, ਉਦੋਂ ਲਾਈਂ, ਨਾਲ ਤੇਰਾ ਟੌਰ ਬਣੂਗਾ।
ਉਦੋਂ ਤੇ ਬਾਅਦ ਚ ਉਹਦੀ ਨੇਲ ਵਾਲੀ ਟਿਪਸ ਹੈਗੀਆਂ ਨਾ, ਉਹਨਾਂ ਫਿਰ ਤੋਂ ਲੱਗ ਜਾਣੇ, ਇਹ ਕਿਹੜਾ ਖਰਾਬ ਹੁੰਦੇ ਆ?
ਨਹੀਂ, ਖਰਾਬ ਹੋ ਜਾਣੇ ਸੀ ਪੁੱਤ, ਦਾਦੀ ਅੰਮਾ ਨੇ ਚੰਗਾ ਹੀ ਸੋਚਿਆ ਹੋਣਾ ਵਾ।
ਨਹੀਂ, ਆਹ ਇਹਦੇ ਲੱਥ ਜਾਣੇ ਹਨਾ, ਆਹ ਜਿਹੜੀ ਇਹ ਗਮ ਆ, ਇਹ ਹੋਰ ਹੈਗੀ ਉੱਥੇ, ਤੇ ਏਦਾਂ ਫਿਰ ਤੋਂ ਲਾ ਲੈਣਾ।
ਉਹ ਸਿਆਣੀ ਆ, ਤੂੰ ਨਿਆਣੀ, ਉਹ ਸਿਆਣੀ ਆ।
ਇਹਦੇ ਲੱਥਦੇ ਵੀ ਨਹੀਂ ਆ।
ਤੂੰ ਇਹ ਕੱਲ ਦੀ ਛੋਕਰੀ ਆ, ਉਹਨੂੰ ਪਤਾ ਵਾ ਸਾਰਾ।
ਤੁਸੀਂ ਤੇ ਦਾਦੀ ਅੰਮਾ ਦੀ ਸਾਈਡ ਲੈਂਦੇ ਆ।
ਲੈ ਪੁੱਤ, ਮਾਂ ਵਾ ਮੇਰੀ ਤੇ ਮੈਂ ਲੈਣੀ ਨਹੀਂ?
ਹਾਂ, ਤੇ ਮੈਂ ਵੀ ਤੁਹਾਡੀ ਕੁੜੀ, ਮੇਰੀ ਵੀ ਤੇ ਲਓ।
ਤੇ ਤੈਨੂੰ ਲਿਆ ਕੇ ਦਿੱਤੇ ਸੀ।
ਹਾਂ, ਤੇ ਫਿਰ ਉਹਨਾਂ ਕੋਲੋਂ ਮੈਨੂੰ ਲਿਆ ਦਿਓ ਨਾ।
ਹੁਣ ਨਹੀਂ ਦਾਦੀ ਅੰਮਾ ਨੇ ਦੇਣੇ, ਮੈਂ ਚੱਲ ਏਦਾਂ ਕਰ, ਤੂੰ ਹੁਣ ਦੱਸੀ ਨਾ, ਮੈਂ ਤੈਨੂੰ ਫੇਰ ਚੋਰੀ ਲਿਆ ਦੂੰਗਾ। ਉਹ ਦਾਦੀ ਅੰਮਾ ਨੇ ਵਿਆਹ ਤੇ ਕੱਢਣੇ ਆ ਉਹ।
ਫਿਰ ਤੇ ਲਿਆ ਦੋਗੇ?
ਆਹ, ਲਿਆ ਦਾਂਗੇ, ਫੇਰ ਲਿਆ ਦਾਂਗੇ।
ਠੀਕ ਆ।
ਆਹ। ਤੇ ਹੱਲ ਕਾਲੀ ਸਾਹਮਣੇ ਨਾ ਲਾ ਦੀਂ, ਦਾਦੀ ਅੰਮਾ ਨੇ ਵੀ ਖੋਹ ਲੈਣੇ। ਇਹ ਨਾ ਹੋਏ ਨਕਲੀ ਲਾਉਂਦੀ ਲਾਉਂਦੀ ਤੇਰਾ ਅਸਲੀ ਲਾ ਦੇ।
ਨਹੀਂ, ਇਹ ਇੱਧਰ ਲੱਥੇ ਆ ਨਾ।
ਆਹੋ। ਚੱਲ ਜਾ, ਖੇਡ ਲੈ ਜਾ ਕੇ ਹੁਣ। ਸ਼ਿਕਾਇਤ ਲੈ ਕੇ ਆ ਗਈ ਦਾਦੀ ਅੰਮਾ ਦੀ। ਦਾਦੀ ਅੰਮਾ ਨੇ ਜਿੱਦਾਂ ਉਸੇ ਵੇਲੇ ਮੰਨ ਜਾਣਾ ਹੁੰਦਾ।
ਮੰਮੀ, ਕੱਪੜੇ ਧੋਣ ਵਾਲੇ ਆ।
ਤੇ ਧੋ ਲੈਣੇ ਸੀ।
ਤੇ ਸਰਫ ਵੀ ਨਹੀਂ ਹੈਗੀ ਤੇ ਸਾਬਣ ਵੀ ਨਹੀਂ ਹੈਗਾ।
ਸਾਬਣ ਤੇ ਤੂੰ ਉੱਥੇ ਚਿੱਪਰਾਂ ਚਿੱਪਰਾਂ ਕਿੰਨੀਆਂ ਇਕੱਠੀਆਂ ਕੀਤੀਆਂ, ਇੰਨੀਆਂ ਵਾ ਉਹ।
ਇੰਨੀਆਂ ਕਦੋਂ ਆ? ਤਿੰਨ ਚਾਰ ਤੇ ਹੈਗੀਆਂ ਸਾਰੀਆਂ।
ਕਿੱਥੇ? ਮੈਂ ਆਪ ਵੇਖ ਕੇ ਆਈ ਆ, ਕੋਈ ਕਿਤੇ ਪਈ, ਕੋਈ ਕਿਤੇ ਪਈ ਆ।
ਨਹੀਂ, ਤਿੰਨ ਚਾਰ ਹੀ ਆ ਉਹ, ਤੇ ਉਹ ਹੱਥ 'ਚ ਵੀ ਨਹੀਂ ਆਉਂਦੀਆਂ ਤੇ ਉਹਨਾਂ ਕੱਪੜੇ ਕੀ ਧੁੱਪਣੇ ਆ?
ਮੇਰੀ ਗੱਲ ਸੁਣ।
ਹਾਂ।
ਸਿਆਣਪ ਵਰਤੀ ਦੀ ਹੁੰਦੀ, ਸਿਆਣੀ ਬਣ। ਇਹ ਉਹ ਨਾ ਕੋਈ ਜਰਾਬ ਲੈ ਪੁਰਾਣੀ ਤੇ ਉਹਦੇ ਵਿੱਚ ਪਾ ਲਾ, ਤੇ ਪਾ ਕੇ ਤੇ ਉੱਤੇ ਬੰਨ੍ਹ ਲਈਂ ਗੰਢ ਜਰਾਬ ਨੂੰ।
ਅੱਛਾ।
ਤੇ ਉਹਦੇ ਨਾਲ 3-4 ਦਿਨ ਨਿਕਲ ਜਾਣੇ ਆ।
3-4 ਦਿਨ?
ਆਹੋ।
ਉਹਨਾਂ ਤੇ ਮਸੀਂ ਜੇ ਏਦਾਂ ਕੀਤਾ ਵੀ ਤੇ ਇੱਕ ਸੂਟ ਮਸੀਂ ਧੁੱਪਣਾ ਵਾ ਤੇ ਬਾਕੀ ਕੱਪੜੇ ਕਿੱਦਾਂ ਧੁੱਪਣੇ?
ਤੂੰ ਪਾ ਕੇ ਤੇ ਵੇਖ ਵਿੱਚ। ਕੋਈ ਕੰਜੂਸੀ ਵੀ ਕਰਿਆ ਕਰੋ, ਉਜਾੜਾ ਹੀ ਨਾ ਰੱਖਿਆ ਕਰੋ।
ਹਾਂ ਮੰਮੀ, ਹੁਣ ਜਿਹੜੀਆਂ ਜ਼ਰੂਰਤ ਦੀਆਂ ਚੀਜ਼ਾਂ ਘੱਟੋ ਘੱਟ ਉਹ ਤੇ ਲੈ ਦਿਆ ਕਰੋ।
ਕੋਈ ਨਹੀਂ, ਆ ਜਾਣਗੀਆਂ, ਅਜੇ ਉਹ ਵਰਤ। ਲੈ
ਇੰਨੇ ਪੈਸੇ ਜੋੜ ਕੇ ਲਿਜਾਣੇ ਕਿੱਥੇ ਆ?
ਪੈਸੇ ਆਉਂਦੇ ਕਿੱਥੋਂ ਆ ਪੁੱਤ? ਪੈਲੀ ਦੇ ਪੈਸੇ ਆ ਨਾ, ਕਿਹੜੇ ਬਾਹਰੋਂ ਆਉਣ ਡਏ ਕਿਤਿਓਂ?
ਤੇ ਫਿਰ ਵੀ ਤੈਨੂੰ ਸਾਬਣ ਸਰਫ ਤੇ ਬੰਦਾ ਲਿਆ ਹੀ ਸਕਦਾ ਵਾ ਨਾ।
ਕੋਈ ਨਹੀਂ, ਲੈ ਆਵਾਂਗੇ, ਤੈਨੂੰ ਆਖਿਆ ਜੇ ਵੀ ਉਹ ਵਰਤ ਪਹਿਲੋਂ।
ਫਿਰ ਮੈਂ ਪਾਣੀ ਚੋਂ ਕੱਢ ਕੇ ਪਾ ਦਿੰਨੀ ਆਂ।
ਪਾਣੀ ਚੋਂ ਕਿਹੜੇ ਇੰਨੇ ਗੰਦੇ ਆ, ਮਾੜਾ ਮੋਟਾ ਲਾ ਤੇ ਧੋ ਲਾ।
ਆਪੇ ਪਾਣੀ ਚੋਂ ਕੱਢ ਕੇ ਪਾ ਦਿੰਨੀ ਆਂ। ਤੁਹਾਡੀ ਵੀ ਹੱਦ ਹੀ ਹੋ ਗਈ।
ਕਿਤੇ ਕੰਜੂਸੀ ਤੇ ਹੈ ਹੀ ਨਹੀਂ ਨਾ।
ਕੀ ਰੌਲਾ ਪਾਇਆ, ਕੀ ਹੋਇਆ ਹੁਣ?
ਕੁਛ ਵੀ ਨਹੀਂ, ਸਾਬਣ ਵੱਲੋਂ ਆਖਣ ਡਈ ਵੀ ਕਿੰਨੀਆਂ ਚਿੱਪਰਾਂ ਪਈਆਂ ਏਡੀਆਂ ਮੋਟੀਆਂ, ਤੇ ਮੈਂ ਇਹਨੂੰ ਆਖਿਆ ਵੀ ਕਿਸੇ ਜਰਾਬ ਵਿੱਚ ਪਾ ਤੇ ਉਹ ਪਾ ਕੇ ਤੇ ਗੰਢ ਉੱਤੋਂ ਬੰਨ ਲਾ ਜਰਾਬ ਨੂੰ ਤੇ ਉਹਦੇ ਨਾਲ ਧੋ ਲਾ ਲੀੜੇ, ਤੇ ਉਹ ਦੋ ਤਿੰਨ ਦਿਨ ਸਾਡੇ ਲੰਘ ਜਾਣੇ ਉਹਦੇ।
ਕੱਪੜੇ ਕਿੰਨੇ ਕੁ ਧੋਣ ਵਾਲੇ?
ਕੱਪੜੇ ਤੇ ਕਿੰਨੇ ਪਏ ਵਾ ਧੋਣ ਵਾਲੇ, ਹੁਣ ਸਰਫ ਸਾਬਣ ਹੀ ਨਹੀਂ ਹੈਗਾ ਤੇ ਮੈਂ ਕਾਹਦੇ ਨਾਲ ਧੋਵਾਂ?
ਤੇ ਮਾਤਾ, ਉਹ ਜਰਾਬਾਂ ਵਾਲੇ ਨਾਲ ਕਿੰਨੇ ਕਿੰਨੇ ਕੁ ਦਿਨ ਲੰਘਣਗੇ ਉਹਦੇ ਨਾਲ? ਧੁੱਪ ਜਾਣਗੇ ਕੱਪੜੇ?
ਚੱਲ ਜਿੰਨੇ ਧੋਦੇ ਆ ਧੋਵੇ, ਧੋ ਵੀ ਜਾਣੇ ਆ।
ਮਾਤਾ ਤੇ ਤਿੰਨ ਚਾਰ ਦਿਨ ਕੱਢਣ ਡਈ ਆ ਉਹਦੇ ਨਾਲ।
ਚੱਲ ਜਿੰਨੇ ਧੋਦੇ ਧੋ ਲਾ, ਫਿਰ ਬਾਕੀ ਧੋ ਕੇ ਫਿਰ ਮਾਤਾ ਨੇ ਲਿਆ ਹੀ ਦੇਣਾ ਵਾ।
ਮੈਂ ਤੈਨੂੰ ਆਖਿਆ ਵੀ ਆ ਜਾਊਗਾ ਮੁੜ ਕੇ।
ਆਹੋ।
ਮੈਂ ਇਸ ਤਰ੍ਹਾਂ ਹੀ ਧੋਂਦੀ ਆ ਤੁਹਾਡੇ ਹੁੰਦੇ ਆ ਰਹੀ।
ਆਹੋ, ਉਹ ਤਾਂ ਅਸੀਂ ਵੇਖਿਆ ਵੀ ਸਾਰੇ।
ਪਾਣੀ ਚੋਂ ਕੱਢ ਕੇ ਫਿਰ ਪਾਉਂਦੇ ਹੋਣੇ ਸੁੱਕਣੇ ਕਿੱਥੋਂ।
ਉਹਨੇ ਮਾਤਾ ਏਦਾਂ ਹੀ ਧੋਂਦੀ ਰਹੀ ਮਾਤਾ ਦੇ।
ਹਾਂ, ਤੇ ਕੰਜੂਸਾਂ ਨਾਲ ਵਾਹ ਪੈ ਗਿਆ ਮੇਰਾ।
ਮਾਤਾ ਨੇ ਕਦੀ ਸਾਬਣ ਨਹੀਂ ਲਾਇਆ ਕੋਈ ਬਹੁਤੀ ਵਾਰ, ਉਹਦੇ ਪਾਣੀ ਚੋਂ ਕੱਢ ਲੈਂਦੀ ਕਈ ਵਾਰ।
ਉਹਨਾਂ ਨੂੰ ਕੀ ਲੱਗਾ ਕੱਪੜਿਆਂ ਨੂੰ?
ਰੋਟੀ ਪਕਾ ਦਾਂ?
ਹੈਂ?
ਰੋਟੀ ਪਕਾ ਦਾਂ?
ਉਹ ਨਹੀਂ, ਅੱਜ ਉਹ ਪਿੰਡ ਲੰਗਰ ਲੱਗਾ, ਮੈਂ ਉੱਥੋਂ ਖਾਣੀ ਜਾ ਕੇ। ਰਹਿਣ ਦੇ, ਮੇਰੀ ਰੋਟੀ ਨਾ ਪਕਾਈਂ।
ਚੰਗਾ।
ਆਹ ਆਹ।
ਏਦਾਂ ਕਰ ਫੇਰ ਮੈਂ ਤੈਨੂੰ ਨਾ ਲਫਾਫੇ ਦਿੰਨੀ ਆ।
ਕਿਹੜੇ ਲਫਾਫੇ?
ਦਾਲ ਤੇ ਸਬਜ਼ੀ ਤੇ ਰੋਟੀਆਂ ਲੈ ਆਵੀਂ ਉੱਥੋਂ।
ਉਹ ਜਾ ਮਾਤਾ, ਤੇਰਾ ਦਿਮਾਗ ਖਰਾਬ ਆ।
ਲੈ ਦਿਮਾਗ ਇਹ ਲੰਗਰ ਦੇ ਵਿੱਚ ਕਾਹਦਾ ਹੁੰਦਾ ਵਾ? ਲੰਗਰ ਖਾਣ ਨੂੰ ਹੀ ਹੁੰਦਾ ਵਾ।
ਤੇ ਲੰਗਰ ਆ ਚੱਲ ਮੇਰੇ ਨਾਲ, ਉੱਥੇ ਛਕ ਗਿਆ ਨਾਲ।
ਨਹੀਂ, ਨਾਲ ਚਲੋ ਅਸੀਂ ਕੀ ਜਾਣਾ ਵਾ, ਤੇ ਤੂੰ ਸਾਡੀ ਲੈ ਆਵੀਂ ਰੋਟੀ ਦੋਵਾਂ ਜਣੀਆਂ ਦੀ।
ਨਹੀਂ, ਗਾੜੀ ਕਿਸੇ ਦੇ ਘਰ ਖੰਡ ਪਾਠ ਦਾ ਭੋਗ ਆ ਵੀ ਉੱਥੇ ਚੁੱਲ੍ਹੇ ਦਿੰਦਾ ਆ।
ਨਹੀਂ, ਲੰਗਰ ਦੇ ਵਿੱਚੋਂ ਨਹੀਂ ਕੁਛ ਵੀ ਆਂਦੇ ਹੁੰਦੇ।
ਮੈਂ ਨਹੀਂ ਮਾਤਾ ਚੰਗਾ ਲੱਗਦਾ ਉੱਥੋਂ ਮੰਗਦਾ।
ਨਹੀਂ, ਮੰਗਣਾ ਕੀ ਆ, ਉਹ ਆਪ ਹੀ ਦੇ ਦਿੰਦੇ ਹੁੰਦੇ, ਤਰਕਾਲਾਂ ਪਈਆਂ। ਤੇ ਲੰਗਰ ਵਧ ਹੀ ਜਾਣਾ ਵਾ, ਉਹਨਾਂ ਨੇ ਸੁੱਟਣਾ ਹੀ ਆ। ਤੇ ਲਫਾਫੇ ਲੈ ਜਾ ਤੇ ਲੋਕੀ ਪਵਾਉਣਗੇ ਤੇ ਤੂੰ ਵੀ ਪਵਾ ਲਈਂ, ਸਾਰੇ ਲੋਕੀ ਪਵਾ ਕੇ ਲਿਆਉਂਦੇ ਆ।
ਜਾ ਲਿਆ ਲਫਾਫੇ।
ਆਹ, ਨਾਲੇ ਚੱਲ ਹੁਣ ਖਾਵਾਂਗੇ, ਨਾਲ ਸਵੇਰੇ ਖਾ ਲਾਂਗੇ।
ਆਵੇ ਹਫਤਾ ਉਹ ਖਾਵਾਂਗੇ ਫੇਰ ਕੇ।
ਆਹ ਲੈ ਲਫਾਫੇ, ਤੇ ਆਹ ਵੱਡਾ ਵਾ, ਇਹਦੇ ਵਿੱਚ ਦਾਲ ਸਬਜ਼ੀ ਜਰਾ ਵੱਧ ਪਵਾ ਲਈ।
ਡਿੱਗੀ
ਦੋ ਤਿੰਨ ਡੰਗ ਲੰਘ ਜਾਣਗੇ। ਡਿੱਗੀ ਹੈ ਨਹੀਂ ਗੀ।
ਕਿਉਂ?
ਹੈ ਨਹੀਂ ਗੀ ਡਿੱਗੀ, ਲਫਾਫੇ ਚੰਗੇ, ਡਿੱਗੀ ਜ਼ਰੂਰ ਚੁੱਕੀ ਜਾਣਾ ਤੂੰ।
ਚੱਲ ਇਹਦੇ ਵਿੱਚ ਦਾਲ ਹੋ ਗਈ ਤੇ ਹੋਰ।
ਆਹੋ, ਤੇ ਜੇ ਸਬਜ਼ੀ ਹੋਊ ਤੇ ਇਹ 'ਚ ਪਵਾ ਲਈ ਤੇ ਇਹ 'ਚ ਚੌਲ ਪਵਾ ਲਈ ਤੇ ਇਹਦੇ ਵਿੱਚ ਰੋਟੀਆਂ ਰੱਖ ਲਿਆ ਵੀ।
ਮੈਂ ਰੈਸਟੋਰੈਂਟ ਤੇ ਚੱਲਿਆ ਵਾਂ?
ਲੈ, ਚਾਰ ਲਫਾਫੇ ਦਿੱਤੇ ਆ ਤੈਨੂੰ।
ਨਹੀਂ, ਮੈਂ ਰੈਸਟੋਰੈਂਟ ਉੱਥੇ ਤੈਨੂੰ ਪਤਾ ਵੀ ਇੰਨੀਆਂ ਸਬਜ਼ੀਆਂ ਬਣੀਆਂ ਉੱਥੇ।
ਆ ਬੜੀਆਂ ਬੜੀਆਂ, ਲੰਗਰ ਦੇ ਵਿੱਚ ਬਥੇਰਾ ਕੁ ਹੁੰਦਾ ਵਾ। ਲੋਕੀ ਤਾਂ ਇੰਨਾ ਸਰਫਾ ਕਰਦੇ ਆ, ਤੈਨੂੰ ਤੇ ਇਹ ਵੀ ਨਹੀਂ ਆਉਂਦਾ। ਆ ਗੀਹੇ 'ਚ ਪਾ ਕੇ ਤੇ ਲੈ ਜਾ।
ਮੈਂ ਗੀਹੇ ਜੇ ਨਾ ਮਿਲ ਗਿਆ ਠੀਕ ਹੈ, ਜੇ ਨਹੀਂ ਤੇ ਮੈਂ ਗੀਹੇ 'ਚ ਪਾ ਕੇ ਏਦਾਂ ਲਫਾਫੇ ਖਾਲੀ ਆ ਜਾਣੇ।
ਨਹੀਂ, ਮਿਲ ਹੀ ਜਾਣਾ, ਘੜੀ ਬਹਿ ਜੀਂ ਖਾ ਕੇ, ਇਹ ਨਾ ਭੱਜਣ ਦੀ।
ਮੰਗਤਾ, ਮੈਨੂੰ ਘਰ ਕੋਈ ਕੰਮ ਨਹੀਂ, ਮੈਂ ਲੰਗਰ ਵਾਸਤੇ ਬੈਠੀ ਰਹਿਣਾ ਉੱਥੇ?
ਲੈ, ਲੰਗਰ ਖਾ ਕੇ ਤਾਂ ਉਸੇ ਵੇਲੇ ਲੋਕੀ ਪਵਾਉਣ ਡੈ ਪੈਂਦੇ, ਤੂੰ ਵੀ ਪਵਾ ਕੇ ਤੇ ਫਿਰ ਆ ਜੀਂ।
ਮਾਤਾ ਕਿੱਦਾਂ ਦੀਆਂ ਗੱਲਾਂ ਕਰਦੀ।
ਲੈ, ਗੱਲਾਂ ਦੱਸ ਮਾਰ।
ਤੂੰ ਏਦਾਂ ਕਰ, ਚੱਲ ਮੇਰੇ ਨਾਲ ਚੱਲ, ਮੈਂ ਤੇਰੇ ਨਾਲ ਚੱਲਦਾ, ਲਾਗੇ ਖਲੋ ਜੂ, ਤੂੰ ਪਵਾ ਲਈਂ ਉੱਥੋਂ।
ਮੈਂ ਤੇਰੇ ਨਾਲ ਜਾਵਾਂ?
ਆਹੋ।
ਤੇ ਤੈਨੂੰ ਕੀ ਗੱਲ ਆ ਲਿਆਉਂਦੇ ਨੂੰ?
ਉਹ ਮੈਂ ਚੰਗਾ ਲੱਗਦਾ ਮੰਗਦਾ ਉੱਥੇ ਲੰਗਰ ਮੈਨੂੰ ਕੋ?
ਚੰਗਾ ਲੱਗਦਾ ਵਾ। ਚੱਲ ਫਿਰ।
ਚੱਲ ਆ, ਆ ਫੜ।
ਤੇ ਪਾਪਾ, ਗੱਲ ਸੁਣਿਓ ਮੇਰੀ।
ਹਾਂ।
ਗੱਲ।
ਲੈ, ਉਹਨੇ ਮਗਰੋਂ ਆਵਾਜ਼ ਮਾਰਤੀ ਓ। ਤੂੰ ਬਾਹਰ ਖਲੋ ਇੱਕ ਮਿੰਟ, ਮੈਂ ਗੱਲ ਸੁਣਾਂ ਉਹਦੀ।
ਚੰਗਾ।
ਹਾਂ, ਦੱਸੋ।
ਮਾਤਾ ਨੂੰ ਕਿੱਥੇ ਲੈ ਚੱਲੇ ਨਾਲ? ਮਾਤਾ ਨੇ ਤੇ ਉੱਥੇ ਕਹੀ ਜਾਣਾ ਹੋਰ ਪਾ ਦੇ, ਹੋਰ ਪਾ ਦੇ, ਤੇ ਬੇਇੱਜ਼ਤੀ ਹੋਣੀ ਏ ਤੁਹਾਡੀ।
ਤੇਰੀ ਗੱਲ ਤੇਰੀ ਇਹ ਵੀ ਸਹੀ ਏ।
ਆਹੋ, ਤੇ ਨਾਲ ਲੈ ਚੱਲੇ ਆ। ਇਹ ਉੱਥੇ ਤੁਸੀਂ ਪਵਾਓਗੇ ਤੇ ਜਿੰਨੀ ਅਗਲੇ ਪਾਉਣਗੇ ਤੇ ਆਪ ਪਾ ਕੇ ਤੇ ਲੈ ਆਇਓ।
ਇਹ ਤਾਂ ਹੁਣ ਮਾਤਾ ਨੂੰ ਰਹਿਣ ਦਾਂ ਮੈਂ।
ਆਹੋ, ਉੱਥੇ ਜਲੂਸ ਹੀ ਨਿਕਲਣਾ, ਉਹਨੇ ਕਹਿਣਾ ਫੁਲਕੇ ਵੱਧ ਪਾ ਦੇ, ਚੌਲ ਵੱਧ ਪਾ ਦੇ।
ਚੱਲ ਏਦਾਂ ਕਰੀਂ, ਤੂੰ ਮਾੜਾ ਮੋਟਾ ਤੂੰ ਮਾੜਾ ਮੋਟਾ ਹੋਰ ਪੋਰ ਕਰ ਛੱਡੀਂ, ਜੇ ਤੇ ਮੈਨੂੰ ਮੰਗ ਕੇ ਮਿਲਦਾ ਹੋਇਆ ਮੈਂ ਲਿਆਉਣਾ, ਨਹੀਂ ਤੇ ਮੈਂ ਨਹੀਂ ਲਿਆਉਣਾ।
ਭਰਨੇ ਤੇ ਫਿਰ ਉਹੀ ਖਾਣੀ ਪੈਣੀ। ਨਹੀਂ, ਅਚਾਰ ਤੇ ਹੈਗੀ ਆ ਨਾ ਫਿਰ।
ਆਹੋ, ਚੱਲ ਅਚਾਰ ਨਾਲ ਖਾ ਲਾਂਗੇ।
ਅਚਾਰ ਨਾਲ ਖਾਣਗੇ।
ਆਹੋ।
ਜੇ ਮੈਂ ਬਣਾ ਲਈ ਹੋਈ ਤੇ ਮਾਤਾ ਨੇ ਕਹਿਣਾ ਵੀ ਤੂੰ ਉਜਾੜਾ ਕਰਨ ਡਈ।
ਆਹ, ਚੱਲ ਮੈਂ ਡੱਕ ਲਾਂ ਫਿਰ ਉਹਨੂੰ, ਭੇਜ ਦੇਣਾ ਵਾਪਸ ਮੈਂ।
ਭੇਜ ਦੋ।
ਠੀਕ ਆ। ਚੱਲ ਮਾਤਾ, ਫੜਾ ਲਫਾਫੇ, ਮੈਂ ਕੱਲਾ ਲੈ ਆਉਣਾ ਵਾ।
ਤੈਨੂੰ ਤਾਂ ਮੈਂ ਆਖਿਆ ਸੀ ਤੇ ਤੂੰ ਕਿਹੜੀ ਮੰਨਦਾ ਕਿਸੇ ਦੀ।
ਆਹ, ਨਹੀਂ ਤੂੰ ਇੱਥੇ ਰਹਿ, ਮੈਂ ਲੈ ਆਉਣਾ।
ਚੰਗਾ।
ਆਹ।
ਟਾਈਮ ਨਾਲ ਆ ਜੀਂ।
ਜਦੋਂ ਮਿਲਿਆ ਮੈਂ ਉਦੋਂ ਲੈ ਕੇ ਆਉਣਾ, ਟਾਈਮ ਨਾਲ ਮੈਂ ਕਿੰਨਾ ਕੁ ਆ ਜਾਣਾ।
ਚਲੋ ਫੇਰ ਵੀ।
ਤੇ ਉੱਤੇ ਚਾਅ ਚੜ੍ਹ ਗਿਆ ਲੰਗਰ ਦਾ ਨਾਂ ਸੁਣ ਕੇ।
ਲੈ ਹਾਂ ਦੱਸ, ਲੰਗਰ ਖਾਣ ਨੂੰ ਲੋਕਾਂ ਲਾਏ ਆ?
ਲੰਗਰ ਖਾਏ ਹੁੰਦੇ ਆ ਜਿੱਥੇ ਪੰਗਤ 'ਚ ਬਹਿ ਕੇ ਖਾਣ ਨੂੰ, ਘਰਾਂ 'ਚ ਲਿਆਉਣ ਨੂੰ ਨਹੀਂ ਹੈਗੇ।
ਕੋਈ ਨਹੀਂ, ਵਾਧੂ ਲੋਕੀ ਲੈ ਆਉਂਦੇ ਆ।
ਵਾਧੂ ਲੈ ਆਉਂਦੇ ਆ।
ਆਹੋ, ਬਥੇਰੀ ਲੋਕੀ ਕੰਜੂਸੀ ਕਰਦੇ, ਤੂੰ ਹੀ ਨਿਗਾਹ ਕਰਦਾ।
ਚੱਲ ਠੀਕ ਆ।
ਆਹ।
ਮੈਂ ਲੈ ਆਉਣਾ।
ਚੰਗਾ।
ਜਾ ਘਰ ਨੂੰ।
ਗੰਦੀ ਹੋਈ ਆ ਮਾਤਾ ਨਾ।
ਆਂਟੀ।
ਨਹੀਂ ਦਿੰਦੀ।
ਆਪਣੀ ਪ੍ਰੈਸ ਦਿਓ, ਸਾਡੀ ਪ੍ਰੈਸ ਖਰਾਬ ਹੋਈ ਆ, ਲੀੜੇ ਪ੍ਰੈਸ ਕਰਨੇ ਆ।
ਅੱਛਾ, ਪ੍ਰੈਸ ਖਰਾਬ ਹੋ ਗਈ ਤੁਹਾਡੀ?
ਹਾਂਜੀ।
ਠੀਕ ਆ, ਦਿੰਨੀ ਮੈਂ।
ਠੀਕ।
ਆ ਲੈ।
ਇਹ ਕਰਨ ਲੱਗੀ ਆ, ਕਿੱਥੇ ਕਰਨ ਲੱਗਾ ਵਾ?
ਸਾਡੀ ਪ੍ਰੈਸ ਖਰਾਬ ਹੋ ਗਈ, ਲੀੜੇ ਪ੍ਰੈਸ ਕਰਨੇ ਸੀ।
ਲੀੜੇ ਪ੍ਰੈਸ ਕਰਨੇ ਆ ਤੇ ਸਾਡੀ ਵੀ ਹੁਣ ਖਰਾਬ ਕਰਨੀ ਆ ਤੁਸੀਂ?
ਨਹੀਂ ਹੁੰਦੀ।
ਨਹੀਂ ਹੁੰਦੀ। ਲਿਆ ਉਰੇ ਪ੍ਰੈਸ।
ਹਾਏ ਮੰਮੀ, ਆਹ ਕੀ ਕੀਤਾ ਤੁਸੀਂ? ਦੇ ਦਿਓ ਪ੍ਰੈਸ ਉਹਨਾਂ ਨੂੰ।
ਆਪਣੀ ਤਾਂ ਸਾੜਨੀ ਆ ਤੇ ਹੁਣ ਸਾਡੀ ਸਾੜਨੀ ਆ?
ਨਹੀਂ ਸਾੜਦੇ, ਉਹ ਤਾਂ ਉਦਾਂ ਅਚਾਨਕ ਹੋ ਜਾਂਦੀ ਵਾ, ਆਪਣੀ ਵੀ ਤੇ ਚੀਜ਼ ਖਰਾਬ ਹੋ ਹੀ ਜਾਂਦੀ ਆ।
ਹੋ ਹੀ ਜਾਂਦੀ ਆ, ਮੁੜ ਕੇ ਫੇਰ ਤੋਰਦੀ ਵੀ ਖਰਾਬ ਹੋ ਗਈ ਆਪਣੀ।
ਨਹੀਂ ਤੇ ਫਿਰ ਆਂਢ ਗੁਆਂਢ ਫਿਰ ਕੀ ਆਖੂਗਾ, ਜੇ ਚੀਜ਼ ਨਾ ਦਵਾਂਗੇ, ਸਾਨੂੰ ਕੌਣ ਦਊਗਾ?
ਲੈ ਫੜ, ਲੈ ਜਾ, ਦੋ ਸੂਟ ਪ੍ਰੈਸ ਕਰਨੇ ਆ।
ਠੀਕ।
ਤੇ ਬਾਕੀ ਮੁੜ ਕੇ ਉਸੇ ਵੇਲੇ ਦੇ ਕੇ ਜਾਣੀ ਆ।
ਠੀਕ।
ਜੇ ਨਾ ਦੇ ਕੇ ਗਿਓ ਨਾ, ਆਪਣੀ ਮਾਂ ਨੂੰ ਆਖਦੀਂ ਵੀ ਦੋ ਕਰ ਲਾ, ਤੇ ਨਹੀਂ ਤੇ ਫਿਰ ਮੈਂ ਮਗਰੇ ਆਣ ਕੇ ਲੈ ਆਉਣੀ ਆ, ਜੇ ਲਾ ਹੋਰ ਕਰਦੀ ਹੋਈ ਤੇ।
ਠੀਕ।
ਇਹ ਕਿਹੜਾ ਘਸ ਚੱਲੀ ਆ?
ਤੇ ਘਸੀ ਜਾਂਦੀ ਆ, ਹੋਰ ਕੀ ਆ, ਘਸ ਜਾਣੀ ਆ ਕਿ ਘਸਦੀ ਆ ਤੇ ਸੜਦੀ ਆ।
ਆਹ ਤਾਂ ਨਵਾਂ ਹੀ ਕੰਮ ਸੁਣ ਲਿਆ ਵੀ ਪ੍ਰੈਸ ਘਸ ਜਾਂਦੀ ਆ।
ਤੇ ਹੋਰ ਕੀ ਆ? ਲੈ ਫੜ, ਸਿਰਫ ਦੋ ਸੂਟ ਪ੍ਰੈਸ ਕਰਨੇ, ਹੁਣੇ ਦੇ ਕੇ ਜਾਣੀ ਆ।
ਏ ਬੱਲੇ, ਇਹਨਾਂ ਦੀ ਬੀਬੀ ਬੜੀ ਸ਼ੈਤਾਨ, ਕਿਹਦੀ ਪ੍ਰੈਸ ਘਸ ਜਾਂਦੀ ਆ।
ਏਦਾਂ ਨਹੀਂ ਮੰਮੀ ਕਰੀਦਾ ਹੁੰਦਾ।
ਹੋਰ ਕੀ ਆ? ਅਸੀਂ ਕਦੀ ਕਿਸੇ ਦੇ ਘਰ ਚੀਜ਼ ਲੈਣ ਗਏ?
ਤੇ ਜ਼ਰੂਰਤ ਪੈ ਹੀ ਜਾਂਦੀ ਆ, ਸਿਆਣੇ ਨਹੀਂ ਕਹਿੰਦੇ ਵੀ ਗਲੀ ਦੇ ਕੱਖਾਂ ਦੀ ਵੀ ਲੋੜ ਪੈ ਜਾਂਦੀ ਹੈ।
ਲੋੜ ਤਾਂ ਪੈ ਜਾਂਦੀ ਆ, ਪਰ ਇਹੋ ਜਿਹੀਆਂ ਚੀਜ਼ਾਂ ਦੀ ਨਹੀਂ ਲੋੜ ਹੁੰਦੀ, ਕੱਖਾਂ ਦੀ।